ਨਕਲੀ ਗੁਰੂ ਘਰ ਬਣਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, ਨਿਹੰਗ ਸਿੰਘਾਂ ਦੇ ਦੁਆਰਾ ਇਲਜ਼ਾਮ ਲਗਾਏ ਗਏ ਨੇ ਕਿ ਨਕਲੀ ਜਿਹੜੀ ਹੈ ਸ਼ੂਟਿੰਗ ਕੀਤੀ ਜਾ ਰਹੀ ਸੀ, ਜਿੱਥੇ ਸੈੱਟ ਬਣਾਇਆ ਜਾਂਦਾ ਹੈ, ਜਿਸ ਦੇ ਵਿੱਚ ਪਾਠੀ ਨੂੰ 1000 ਰੁਪਏ ਦੀ ਦਿਹਾੜੀ ਤੇ ਬੁਲਾਇਆ ਜਾਂਦਾ ਹੈ। ਨਕਲੀ ਥੜਾ ਸਾਹਿਬ ਬਣਾਇਆ ਸੀ ਨਿਸ਼ਾਨ ਸਾਹਿਬ ਦੇ ਲਈ ਤੇ ਉੱਥੇ ਹੀ ਮਹਾਰਾਜ ਦੇ ਸਰੂਪ ਨੂੰ ਰੱਖ ਕੇ ਆਨੰਦ ਕਾਰਜ ਜਿਹੜੇ ਨੇ ਉਹ ਕਰਵਾਏ ਜਾਂਦੇ ਨੇ, ਜਿਸ ਤੇ ਨਿਹੰਗ ਸਿੰਘਾਂ ਨੇ ਰੋਸ ਪ੍ਰਗਟਾਇਆ। ਦਰਅਸਲ ਇੱਕ ਪੰਜਾਬੀ ਨਾਟਕ ਦੀ ਜਿਹੜੀ ਹੈ ਸ਼ੂਟਿੰਗ ਚੱਲ ਰਹੀ ਸੀ, ਇੱਕ ਸ਼ੂਟਿੰਗ ਸੈੱਟ ਸੀ ਜਿਸ ਦੇ ਵਿੱਚ ਇੱਕ ਨਕਲੀ ਵਿਆਹ ਕਰਵਾਇਆ ਜਾਣਾ ਸੀ ਤੇ ਉਸ ਸ਼ੂਟਿੰਗ ਦੇ ਦੌਰਾਨ ਨਿਹੰਗ ਸਿੰਘ ਉਸ ਸ਼ੂਟਿੰਗ ਨੂੰ ਰੋਕ ਦਿੰਦੇ ਨੇ, ਪਹੁੰਚ ਜਾਂਦੇ ਨੇ, ਕਹਿੰਦੇ ਨੇ ਕਿ ਬੇਅਦਬੀ ਜਿਹੜੀ ਕੀਤੀ ਗਈ ਹੈ। ਨਿਹੰਗ ਸਿੰਘਾਂ ਦੇ ਮੂੰਹੋਂ ਸੁਣੋ ਆਖਿਰਕਾਰ ਉਹ ਕੀ ਕਹਿ ਰਹੇ ਨੇ।
ਤੇ ਨਾ ਨਕਲੀ ਵਿਆਹ ਕਰਾਏ ਜਾ ਰਹੇ ਆ, ਨਕਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰੰਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ। ਹੈਂ, ਸਾਡੇ ਹੀ ਬੰਦੇ ਲੱਗੇ ਵੇਚਣ ਹਜ਼ਾਰ ਹਜ਼ਾਰ ਪਰ, ਆਪਣੇ ਗੁਰੂ ਦਾ ਨਹੀਂ ਦੇਖ ਰਹੇ ਵੀ ਅਸੀਂ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ। ਹੈਂ, ਅੱਗੇ ਖੜੇ ਕੌਣ? ਅੱਗੇ ਸਿੰਘ ਸਰਦਾਰ, ਉਹ ਡਿਊਟੀ ਵਾਲੇ ਖੜੇ ਆ ਮੂਹਰੇ, ਸਿਕਿਉਰਿਟੀ ਵਾਲੇ, ਉਹਨਾਂ ਨੂੰ ਉਹ ਵੀ ਸਿੰਘ ਸਰਦਾਰ ਕਰੋ ਜੀ, ਉਹ ਦੇਖੋ ਸਾਹਮਣੇ।
ਸਿਕਿਉਰਿਟੀ ਵਾਲੇ ਸਰ। ਹਾਂਜੀ, ਇਹ ਜਿਹੜਾ ਚੌਰ ਸਾਹਿਬ ਹੈ, ਇਹ ਵੀ ਤੁਸੀਂ ਦੇ
ਇਹ ਵੀ ਨਾਲ ਹੀ ਉਹ ਉਸੇ ਕਰ ਰਹੇ ਸੀ, ਉਹ ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਦੇ ਉੱਪਰ ਲੱਗੇ ਸੀ ਕਰਨ।
ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਇੱਥੇ, ਕਿੰਨੇ ਬੰਦੇ ਸੀ?
ਸਾਡੇ ਕੋਲ ਵੀਡੀਓ ਹੈਗੀ ਜੀ, ਮੈਂ ਬਾਅਦ ਚ ਦਿਖਾ ਦਿੰਦਾ ਜੀ ਤੁਹਾਨੂੰ।
ਹਾਂਜੀ ਬਾਬਾ ਜੀ, ਕੀ ਭਰੋਸਾ ਦਿੱਤਾ ਪੁਲਿਸ ਨੇ ਤੁਹਾਨੂੰ?
ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪ੍ਰਸ਼ਾਸਨ ਨੇ ਇਹ ਭਰੋਸਾ ਦਿੱਤਾ ਹੈ, ਕਹਿੰਦੇ ਵੀ ਜੋ ਉਹਨਾਂ ਦਾ ਮੈਨੇਜਮੈਂਟ ਹੈ, ਜੋ ਵੀ ਉਹਦਾ ਡਾਇਰੈਕਟਰ ਹੈ ਉਸ ਜਗ੍ਹਾ ਦਾ, ਵੀ ਉਹਨੂੰ ਅਸੀਂ ਬੁਲਾਵਾਂਗੇ। ਸਾਡੇ ਉਹਨਾਂ ਨੇ ਨਾਮ ਨੰਬਰ ਲਿਖ ਲਏ ਆ ਵੀ ਅਸੀਂ ਤੁਹਾਨੂੰ ਇੱਥੇ ਬੁਲਾਵਾਂਗੇ, ਉਸ ਤੋਂ ਬਾਅਦ ਜੋ ਵੀ ਬਣਦਾ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਹਾਂਜੀ,
ਅੱਛਾ, ਕੀ ਵੀ ਇਹੀ ਤਾਂ ਕਦੋਂ ਦਾ ਟਾਈਮ ਦਿੱਤਾ ਉਹਨਾਂ ਨੇ?
ਉਹ ਕਹਿੰਦੇ ਵੀ ਸ਼ਾਮ ਨੂੰ, ਅਗਰ ਸ਼ਾਮ ਨੂੰ ਹੋਇਆ ਤਾਂ ਸ਼ਾਮ ਨੂੰ, ਨਹੀਂ ਤਾਂ ਸਵੇਰੇ ਤੁਹਾਨੂੰ ਬੁਲਾਇਆ ਜਾਊਗਾ ਜੀ।
ਕੀ ਕਾਰਵਾਈ ਦੀ ਮੰਗ ਕਰਦੇ ਆਪਾਂ?
ਅਸੀਂ ਕਾਰਵਾਈ ਇਹਨਾਂ ਤੇ ਪਰਚਾ ਕਰਾਉਣਾ ਜੀ। ਇਹੋ ਜਿਹੇ ਕਾਰਜ ਕੱਲ੍ਹ ਨੂੰ ਫੇਰ ਕਰਨਗੇ, ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹ ਦੇਣੇ ਆ।
ਪਰਚਾ ਕਿਤੇ ਕਰਾਉਣਾ ਜੀ?
ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ, ਜਿਹੜਾ ਮੇਨ ਮੈਨੇਜਮੈਂਟ ਡਾਇਰੈਕਟਰ ਆ, ਉਹਤੇ ਪਰਚਾ ਕਰਾਉਣਾ।
ਸਰਗੁਣ ਨਾਲ ਜਿਹੜਾ ਉੱਤੇ ਤਾਪਿਆ ਤੇ ਬੈਠਾ ਸੀ ਗ੍ਰੰਥੀ ਸਰਗੁਣ ਮਹਿਤਾ।
ਹਾਂਜੀ, ਸ਼ਹੀਦਗੜ੍ਹ ਦਾ ਜੀ।
ਤਿੰਨ ਗ੍ਰੰਥ ਦੱਸੇ ਆ ਰਹੇ ਆ।
ਸੋ ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਸ਼ੂਟਿੰਗ ਜਿਹੜੀ ਹੈ ਜਦੋਂ ਕੀਤੀ ਗਈ ਤਾਂ ਉੱਥੇ ਹੀ ਕੁੜੀਆਂ ਸਿਗਰਟਾਂ ਵੀ ਪੀ ਰਹੀਆਂ ਸੀ ਤੇ ਨਾਲ ਦੀ ਨਾਲ ਮਹਾਰਾਜ ਦੇ ਸਰੂਪ ਦੇ ਮੋਹਰੇ ਨਕਲੀ ਜਿਹੜਾ ਆਨੰਦ ਕਾਰਜ ਕਰਵਾਇਆ ਜਾ ਰਿਹਾ ਸੀ ਤੇ ਜਿਸ ਦੇ ਕਰਕੇ ਉਹਨਾਂ ਨੇ ਰੋਸ ਪ੍ਰਗਟਾਇਆ ਹੈ। ਪਰ ਦੂਸਰੀ ਧਿਰ ਦੀ ਅਗਰ ਗੱਲ ਕਰੀਏ ਤਾਂ ਦੂਸਰੀ ਧਿਰ ਦਾ ਕਹਿਣਾ ਹੈ ਕਿ ਨਿਹੰਗ ਸਿੰਘਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ, ਸਾਡੇ ਸਮਾਨ ਦੀ ਜਿਹੜੀ ਹੈ ਉਹ ਭੰਨ ਤੋੜ ਕੀਤੀ ਹੈ, ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ। ਹੁਣ ਪੁਲਿਸ ਨੇ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ। ਪੂਰਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਮੋਹਾਲੀ ਦੇ ਵਿੱਚ ਇੱਕ ਸ਼ੂਟਿੰਗ ਨਾਟਕ ਦੀ ਚੱਲ ਰਹੀ ਸੀ, ਜਿੱਥੇ ਭਾਰੀ ਹੰਗਾਮਾ ਹੋ ਗਿਆ। ਹੁਣ ਪੁਲਿਸ ਕੀ ਕਹਿ ਰਹੀ ਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇੱਕ ਇੰਸੀਡੈਂਟ ਜੀ ਸਾਡੇ ਧਿਆਨ 'ਚ ਆਇਆ ਅੱਜ ਕਿ ਇੱਥੇ ਲੋਕਲ ਏਰੀਏ 'ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ, ਜਿਸ ਵਿੱਚ ਕੁਝ ਨਿਹੰਗ ਸਿੰਘ ਵੀ ਹਾਜ਼ਰ ਸਨ, ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਆਨੰਦ ਕਾਰਜ ਹੋ ਰਹੇ ਨੇ ਤੇ ਮਾਣ ਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਣ ਮਰਿਆਦਾ ਭੰਗ ਹੋ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਜਿਹੜਾ ਆਪਸ ਥੋੜ੍ਹੀ ਬਹੁਤ ਅਣਬਣ ਹੋਈ। ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਇੱਥੇ ਦੋਨਾਂ ਪਾਰਟੀ ਇੱਥੇ ਆ ਗਈਆਂ, ਦੋਨਾਂ ਦੀ ਅਸੀਂ ਗੱਲਬਾਤ ਸੁਣੀ। ਗੱਲਬਾਤ ਸੁਣ ਕੇ ਦੋਨਾਂ ਦੀਆਂ ਆਪਦੀ ਆਪਦੀਆਂ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ 'ਤੇ ਅਥਾਰਟੇਟਿਵ ਤੌਰ 'ਤੇ ਅਕਾਲ ਤਖਤ ਸਾਹਿਬ ਤੋਂ ਜਾਂ ਹੋਰ ਆਪਣਾ SGPC ਤੋਂ ਇਸ ਚੀਜ਼ ਦੀ ਕਲੈਰੀਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਹਾਂ। ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ, ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਇੱਕ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ਯੋਗ ਚੀਜ਼ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਜਿਹੜਾ ਉਹ ਆਪਣਾ ਆਪਦੀ ਕਾਰਵਾਈ ਕਰ ਸਕਦੇ ਨੇ।
ਇੱਕ ਸਰ, ਪਤਾ ਲੱਗਿਆ ਉੱਥੇ ਕੁੱਟਮਾਰ ਦੀ ਕੋਈ ਗੱਲ ਹੋਈ ਹੈ, ਹੋਈ ਹੈ?
ਦੇਖੋ ਜੀ, ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਹਾਂ। ਉੱਥੇ CCTV cameras ਲੱਗੇ ਨੇ, ਅਸੀਂ CCTV cameras ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਰਹੇ ਹਾਂ।
ਕੋਈ ਕੈਮਰਿਆਂ ਦੀ ਭੰਨ ਤੋੜ ਕੋਈ ਹੋਰ ਹੋਈ ਹੋਵੇ ਜੀ?
ਦੇਖੋ, ਆਹ ਦੋ ਤਿੰਨ ਚੀਜ਼ਾਂ ਹੈਗੀਆਂ ਨੇ, ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਆ ਜਾਂ ਸਾਡੀ ਕੋਈ ਭੰਨਤੋੜ ਕੀਤੀ ਆ, ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ। ਤੇ ਇਸ ਨਾਲ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਕੋਈ ਵੀ ਬੰਦਾ ਆਪਣੇ ਹੱਥ 'ਚ ਕਾਨੂੰਨ ਨਾ ਲਵੇ। ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ ਈਵਨ ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ, ਤਾਂ ਉਹ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਆਪਦੀ ਯੋਗ ਕਾਰਵਾਈ ਹੈ ਜਿਹੜੀ ਉਹ ਕਾਨੂੰਨੀ ਤੌਰ 'ਤੇ ਕਰਵਾਏ, ਨਾ ਕਿ ਆਪਣੇ ਆਪ ਜਿਹੜੀ ਇਹ ਕਾਨੂੰਨ ਹੱਥ 'ਚ ਲਵੇ, ਜਿਹਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟੂਵਰਡ ਇੰਸੀਡੈਂਟ ਹੋ ਸਕਦਾ।
ਹੁਣ ਸਰ, ਇਹਨਾਂ ਦਾ ਸਮਝੌਤਾ ਹੋ ਗਿਆ ਜਾਂ ਕਿਵੇਂ ਹੈ ਜੀ ਦੋਨੇ ਪਾਰਟੀਆਂ ਦਾ?
ਦੇਖੋ ਜੀ, ਗੱਲ ਚੱਲ ਰਹੀ ਹੈ ਦੋਨਾਂ ਨਾਲ, ਦੋਨਾਂ ਨੂੰ ਆਪਸ 'ਚ ਅਸੀਂ ਬਿਠਾ ਕੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਕਹਿ ਰਹੇ, ਇੱਕ ਪਾਰਟੀ ਕਹਿ ਰਹੀ ਸੀ ਕਿ ਉੱਥੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ, ਪਰ ਦੂਸਰੀ ਪਾਰਟੀ ਕਹਿ ਰਹੀ ਸੀ ਕਿ ਅਜਿਹੀ ਕੋਈ ਗੱਲ ਨਹੀਂ ਹੋਈ, ਅਸੀਂ ਸਿਰਫ ਗੱਲਬਾਤ ਕਰਨ ਉੱਥੇ ਗਏ ਸੀਗੇ, ਸਾਡੇ ਵੱਲੋਂ ਕਿਸੇ ਨਾਲ ਵੀ ਮਾਰਕੁੱਟ ਨਹੀਂ ਕੀਤੀ ਗਈ। ਅਸੀਂ CCTV cameras check ਕਰ ਰਹੇ ਹਾਂ, ਚੈੱਕ ਕਰਕੇ ਜੋ ਵੀ ਐਪਰੋਪ੍ਰੀਏਟ ਹੋਇਆ ਉਹ ਕਰਨਾ।
ਅਗਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਕਾਰਵਾਈ ਹੋਊਗੀ?
ਬਿਲਕੁਲ ਹੋਊਗੀ ਜੀ ਕਾਰਵਾਈ, ਲਾਜ਼ਮੀ ਕਾਰਵਾਈ ਹੋਊਗੀ ਅਗਰ ਕੋਈ ਵੀ ਕਿਸੇ ਦੋਨਾਂ ਪਾਰਟੀਆਂ 'ਚੋਂ ਕੋਈ ਵੀ ਦੋਸ਼ੀ ਪਾਇਆ ਜਾਂਦਾ।
ਸੋ ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਨਾ ਹੈ ਕਿ ਇਸ ਤਰੀਕੇ ਦੇ ਨਾਲ ਨਕਲੀ ਗੁਰੂ ਘਰ ਦਾ ਸੈੱਟ ਬਣਾ ਕੇ ਜਿੱਥੇ ਕੁੜੀਆਂ ਦੇ ਦੁਆਰਾ ਜਾਂ ਹੋਰ ਲੋਕਾਂ ਦੇ ਦੁਆਰਾ ਸਿਗਰਟਾਂ ਫੂਕੀਆਂ ਜਾ ਰਹੀਆਂ ਨੇ, ਉੱਥੇ ਹੀ ਆਨੰਦ ਕਾਰਜ ਕਰਵਾਏ ਜਾ ਰਹੇ ਨੇ, ਗੁਰਬਾਣੀ ਪੜ੍ਹੀ ਜਾ ਰਹੀ ਹੈ, ਅਜਿਹਾ ਕਰਨਾ ਕਿੰਨਾ ਕੁ ਗਲਤ ਹੈ, ਕਿੰਨਾ ਕੁ ਸਹੀ ਹੈ? ਕਮੈਂਟ ਕਰਕੇ ਆਪਣੀ ਰਾਏ ਵੀ ਇਸ ਵੀਡੀਓ ਦੇ ਪ੍ਰਤੀ ਨਾਲ ਦੀ ਨਾਲ ਸਾਂਝੀ ਕਰਦੇ ਰਹੋ।